ਮੈਂ ਪਹਿਲਾਂ ਤਾਂ ਤੁਹਾਡੇ ਸਾਰੇ ਮੀਡੀਆ ਵਾਲਿਆਂ ਦਾ ਬਹੁਤ ਬਹੁਤ ਸਵਾਗਤ ਕਰਦਾ। ਮੈਂ ਆਪਣੀ ਮਰਜ਼ੀ ਨਾਲ ਮੋਦੀ ਜੀ ਦੀ, ਅਮਿਤ ਸ਼ਾਹ ਜੀ ਦੀ ਕੰਮਾਂ ਨੂੰ ਦੇਖਦੇ ਹੋਏ ਮੈਂ ਬੀਜੇਪੀ ਜੁਆਇਨ ਕੀਤੀ ਹੈ। ਕੋਈ ਬਿਨਾਂ ਕਿਸੇ ਸਵਾਰਥ ਤੋਂ, ਬਿਨਾਂ ਕਿਸੇ ਲਾਲਚ ਤੋਂ ਬੀਜੇਪੀ ਜੁਆਇਨ ਕੀਤੀ ਹੈ ਮੈਂ, ਕਿਉਂਕਿ ਇਲੈਕਸ਼ਨ ਆ ਰਹੇ ਹੁਣ ਜਿਹੜੇ ਐਮਪੀ ਦੇ, ਮੋਦੀ ਦੇ ਨਾਂ ਤੇ ਹੈ। ਸਾਡੇ ਭਰਾ ਬਿੱਟੂ ਜੀ ਖੜੇ ਹੈ। ਅਸੀਂ ਮਨ ਬਣਾਇਆ, ਜੋ ਦੇਸ਼ ਦੀ ਤਰੱਕੀ ਬੀਜੇਪੀ ਦੇ ਵੱਲੋਂ ਹੋਈ ਹੈ, ਅਸੀਂ ਕਿਉਂ ਨਾ ਸਾਰੇ ਇਕੱਠੇ ਹੋ ਕੇ ਦੇਸ਼ ਨੂੰ ਹੋਰ ਮਜ਼ਬੂਤ ਕਰੀਏ। ਇਹ ਸੋਚ ਕੇ, ਇਹ ਵਿਚਾਰ ਨਾਲ ਅਸੀਂ ਬੀਜੇਪੀ ਜੁਆਇਨ ਕੀਤੀ।
ਸ਼੍ਰੋਮਣੀ ਅਕਾਲੀ ਦਲ ਪੁਰਾਣੇ ਵਰਕਰ ਰਹੇ ਹੋ, ਕਾਫੀ ਤੁਹਾਡਾ ਹੱਥ ਰਿਹਾ ਸੁਖਬੀਰ ਬਾਦਲ ਜੀ ਦਾ। ਕਿਉਂ ਆਖਿਰ ਕੀ ਕੀ ਦਰਦ ਕੀ ਹੈ, ਦੱਸੋ ਕੀ ਤੁਹਾਨੂੰ ਮਹਿਸੂਸ ਹੈ?
ਤੁਸੀਂ ਸਰ ਉਮੀਦਵਾਰ ਵੀ ਸੀਗੇ, ਅਨਾਉਂਸ ਕੀਤਾ ਗਿਆ ਸੀ।
ਮੈਨੂੰ ਕੋਈ ਦਰਦ ਨਹੀਂ ਹੋਇਆ, ਕੋਈ ਮਹਿਸੂਸ ਨਹੀਂ ਹੋਇਆ। ਜਿਹੜਾ ਸੀ ਮੇਨ ਜਿਹੜਾ ਕਾਰਨ ਸੀ, ਦੇਸ਼ ਨੂੰ ਮਜ਼ਬੂਤ ਕਰਨ ਦਾ ਸੀ, ਤਾਂ ਕਿ ਦੇਸ਼ ਨੂੰ ਆਪਾਂ ਤਰੱਕੀ ਤੇ ਲਿਜਾਣਾ। ਜਿਹੜਾ ਦਸ ਸਾਲ 'ਚ ਜੋ ਹੋਇਆ, ਅਸੀਂ ਹਰ ਸਾਲ ਫੋਰਨ ਵੀ ਜਾਂਦੇ ਹਾਂ, ਭਾਗਵਤ ਕਰਾਉਂਦੇ ਹਾਂ। ਅਸੀਂ ਜਾ ਕੇ ਪਿਛਲੇ ਪੰਦਰਾਂ ਸਾਲ ਤੋਂ ਜਾ ਰਹੇ ਹਾਂ। ਅਸੀਂ ਪੰਦਰਾਂ ਸਾਲ ਪਹਿਲਾਂ ਤੇ ਅੱਜ ਦਾ ਫਰਕ ਦੇਖਿਆ ਵੀ ਬਾਹਰ ਜਾ ਕੇ ਕੀ ਰਿਸਪੈਕਟ ਹੈ ਤੁਹਾਡੇ ਇੰਡੀਅਨ ਦੀ। ਉਹ ਪਹਿਲੋਂ ਵੀ ਪੰਦਰਾਂ ਸਾਲ ਪਹਿਲਾਂ ਵੀ ਦੇਖਿਆ, ਅੱਜ ਵੀ ਦੇਖ ਰਹੇ ਹਾਂ। ਲੇਕਿਨ ਉਹ ਚੀਜ਼ਾਂ ਸਾਰੀਆਂ ਦੇਖ ਕੇ ਨਾ, ਇੱਕ ਹਿੰਦੂ ਹੋਣ ਦੇ ਨਾਤੇ ਮੇਰੇ ਕੋਲ ਤਾਂ ਨਹੀਂ ਰਿਹਾ ਗਿਆ ਕਿ ਮੈਂ ਕਿਤੇ ਹੋਰ ਜਾਵਾਂ। ਮੇਰਾ ਤਾਂ ਇਹੀ ਮਨ ਸੀ, ਮੈਂ ਆ ਕੇ ਅਕਾਲੀ ਦਲ ਦੀ ਲੋਕ ਸਭਾ ਦੀ ਟਿਕਟ ਮਿਲੀ ਹੋਈ ਮੈਂ ਆਪਣੀ ਮਰਜ਼ੀ ਨਾਲ ਛੱਡ ਕੇ ਆਇਆ, ਬਿਨਾਂ ਸਵਾਰਥ ਤੋਂ। ਲੋਕਾਂ ਨੂੰ ਤਾਂ ਗਲੀ ਦਾ ਪ੍ਰਧਾਨ ਬਣਾ ਦਿਓ, ਪਿੱਛੇ ਨਹੀਂ ਹਟਦਾ ਮੈਂ।
ਸੂਦ ਸਾਹਿਬ ਕਹਿੰਦੇ ਬੀਜੇਪੀ ਨਾਲ ਗੱਠਜੋੜ ਨਹੀਂ ਹੋਇਆ ਹੈਗਾ।
ਸੂਦ ਸਾਹਿਬ, ਤੁਸੀਂ ਤੁਸੀਂ ਕਹਿ ਰਹੇ ਹੋ ਕਿ ਮੈਂ ਆਪਣੀ ਮਰਜ਼ੀ ਨਾਲ ਛੱਡ ਕੇ ਆਇਆ। ਜਾਖੜ ਸਾਹਿਬ ਨੇ ਪ੍ਰੈਸ ਕਾਨਫਰੰਸ ਵਿੱਚ ਇਹ ਕਿਹਾ ਕਿ ਤੁਹਾਡੀ ਟਿਕਟ ਕੱਟ ਦਿੱਤੀ ਗਈ ਹੈ।
ਤੁਸੀਂ ਪੰਜ ਦਿਨ ਪਹਿਲਾਂ ਸੁਖਬੀਰ ਜੀ ਦੀ ਬਿਆਨ ਪੜ੍ਹ ਲਿਓ ਸਵੇਰੇ ਚ,
ਨਹੀਂ, ਮੈਂ ਜਾਖੜ ਸਾਹਿਬ ਦੀ ਗੱਲ ਕਰ ਰਿਹਾ ਜਿਹੜੇ ਤੁਸੀਂ ਪਰਸੋਂ
ਸੂਦ ਸਾਹਿਬ
ਉਹਨਾਂ ਨੂੰ ਨਹੀਂ ਪਤਾ।
ਪਰਸੋਂ ਜਦੋਂ
ਮੈਂ ਮੈਂ
ਬੀਜੇਪੀ ਨਾਲ ਸੂਦ ਸਾਹਿਬ ਕਿੰਨਾ
ਜੁਆਇਨਿੰਗ ਕੀਤੀ ਹੈ, ਉਸ ਤੋਂ ਸ਼ੁਰੂਆਤ ਹੀ ਇਹ ਕੀਤੀ ਉਹਨਾਂ ਨੇ।
ਮੈਂ ਡੇਢ ਮਹੀਨੇ ਤੋਂ ਤਿੰਨ ਵਾਰ ਜਾ ਕੇ ਉਹਨਾਂ ਨੂੰ ਰਿਕੁਐਸਟ ਨਾਲ ਕੇ ਆਇਆ, ਕਿਸੇ ਨੂੰ ਦੇ ਦਿਓ ਜੀ, ਮੈਂ ਨਹੀਂ ਲੜਨਾ।
ਸੂਦ ਸਾਹਿਬ ਇਨਸਿਕਿਉਰ ਸੀਗੇ, ਬੀਜੇਪੀ ਨਾਲ ਅਲਾਈਅੰਸ ਨਹੀਂ ਹੋਇਆ ਸੀਗਾ ਜੀ।
ਨਹੀਂ ਨਹੀਂ ਨਹੀਂ, ਉਹ ਕੋਈ ਮਤਲਬ ਨਹੀਂ ਸੀ। ਮੈਂ ਬੀਜੇਪੀ ਨਾਲ ਮਨ, ਜਦੋਂ ਰਾਮ ਮੰਦਿਰ ਬਣਿਆ ਉਦੋਂ ਹੀ ਮਨ ਬਣ ਗਿਆ ਸੀ, ਮੈਂ ਬੀਜੇਪੀ ਜੁਆਇਨ ਕਰਨੀ ਹੈ ਤਾਂ ਮੈਂ ਬੀਜੇਪੀ ਦੇ ਨਾਲ ਚੱਲਣਾ।
ਸਿਰਫ ਰਾਮ ਮੰਦਰ ਦਾ ਮੁੱਦਾ ਰਿਹਾ ਕਿ ਹੋਰ ਵੀ ਬੀਜੇਪੀ ਦੇ ਹੋਰ ਵੀ ਉਪਲਬਧੀਆਂ ਸੀ ਉਹ?
ਬਹੁਤ ਉਪਲਬਧੀ ਹੈ।
ਹੂੰ।
ਤੁਸੀਂ ਦਸ ਸਾਲ ਪਹਿਲਾਂ ਦੇਖ ਲਓ ਦੇਸ਼ ਦਾ ਕੀ ਹਾਲ ਸੀ ਤੇ ਅੱਜ ਦੇਖ ਲਓ ਕੀ ਹਾਲ ਹੈ। ਬਹੁਤ ਚੀਜ਼ਾਂ ਹੈਗੀਆਂ। ਉਹਨਾਂ ਨੂੰ ਦੇਖਦੇ ਹੋਏ ਵੀ ਮੇਰੇ ਕੋਲ ਨਹੀਂ ਰੁਕਿਆ ਗਿਆ ਤੇ ਮੈਂ ਬੀਜੇਪੀ ਜੁਆਇਨ ਕੀਤੀ।
ਸੂਦ ਸਾਹਿਬ, ਬਾਰ-ਬਾਰ ਪਾਰਟੀਆਂ ਬਦਲਣ ਦਾ ਅੱਗੇ ਬੜੀ ਚਰਚਾ ਹੋ ਰਹੀ ਹੈ, ਕਹਿੰਦੇ ਸੂਦ ਸਾਹਿਬ ਨੇ ਕਈ ਪਾਰਟੀਆਂ ਚੇਂਜ ਕਰ ਲਈਆਂ ਜੀ।
ਇਹ ਪਾਰਟੀਆਂ ਚੇਂਜ ਨੂੰ ਇਹ ਹੈ ਜੀ, ਮੈਂ ਕਿਹੜਾ ਕੋਈ ਟਿਕਟ ਮੰਗ ਰਿਹਾ ਜਾਂ ਮੈਂ ਕੁਝ ਮੰਗ ਰਿਹਾ? ਮੈਂ ਤਾਂ ਟਿਕਟ ਛੱਡ ਕੇ ਆਇਆ, ਟਿਕਟ ਛੱਡ ਕੇ ਆ ਕੇ ਫ੍ਰੀ ਸੇਵਾ ਕਰਨ ਆਇਆ ਤਾਂ ਕਿ ਦੇਸ਼ ਦੇ ਵਿੱਚ ਯੋਗਦਾਨ ਅਸੀਂ ਵੀ ਪਾ ਸਕੀਏ।
ਬਹੁਤ ਅੱਛੇ। ਬਹੁਤ ਬਹੁਤ ਧੰਨਵਾਦ ਜੀ, thank you, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।